ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ ਜੀ। ਅੱਜ ਬਾਰਾਂ ਵਜੇ ਸ਼ੰਭੂ ਮੋਰਚੇ ਤੇ ਅਹਿਮ ਪੀਸੀ ਕਰਾਂਗੇ। ਇੱਕ ਤਾਂ ਸਰਕਾਰ ਜੋ ਕੁਝ ਦੇਸ਼ ਦੀ ਪਾਰਲੀਮੈਂਟ 'ਚ ਬੋਲ ਰਹੀ ਆ ਵੀ ਅਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਾਰੇ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ੇ ਦੀ ਮਾਫੀ ਬਾਰੇ ਕੁਝ ਸੋਚਿਆ ਹੀ ਨਹੀਂ ਆ, ਔਰ ਸਰਕਾਰ ਨਾਲ ਸਾਡੀ ਮੀਟਿੰਗ ਆ ਚੌਦਾਂ ਨੂੰ, ਉਹਦੇ ਤੇ ਕੀ ਪੱਖ ਹੈਗਾ ਵਾ। ਇਹਦੋਂ ਗਾਹਾਂ ਜਿਹੜੀ ਸਾਂਝ ਵਾਸਤੇ ਏਕਤਾ ਮਤੇ ਪਏ ਹੋਏ ਆ, ਇੱਕ ਚਿੱਠੀ ਅਸੀਂ ਸਭ ਤੋਂ ਪਹਿਲੋਂ ਲਿਖੀ ਸੀ, ਉਦੋਂ ਬਾਅਦ ਪਟਿਆਲੇ ਦੀ ਮੀਟਿੰਗ, ਉਦੋਂ ਬਾਅਦ ਦੋ ਖਨੌਰੀ ਚ ਮੀਟਿੰਗਾਂ, ਪਾਤੜਾਂ ਵਿੱਚ ਮੀਟਿੰਗਾਂ ਹੋਈਆਂ, ਇਹਦੋਂ ਗਾਹਾਂ ਜਿਹੜਾ ਚੰਡੀਗੜ੍ਹ ਦੀ ਮੀਟਿੰਗ ਹੈਗੀ ਆ, ਔਰ ਜਿਹੜਾ ਮੋਗਾ ਦਾ ਏਕਤਾ ਮਤਾ ਵਾ, ਇਹਦੋਂ ਗਾਹਾਂ ਅਸੀਂ ਜੰਡਿਆਲੇ ਗੁਰੂ ਚ ਏਕਤਾ ਮਤਾ ਪਾਇਆ ਹੈਗਾ। ਇਹ ਕਿੱਧਰ ਕੀ ਫੈਸਲੇ ਕੀਤੇ ਆ, ਇਹਦੇ ਬਾਰੇ ਵਿਚਾਰ ਚਰਚਾ ਹੋਊਗੀ। ਤੁਹਾਨੂੰ ਲਗਾਤਾਰ ਕਹਿੰਦੇ ਰਹੇ ਆ ਵੀ ਅੰਦੋਲਨ ਤੇਜ਼ ਹੋਊਗਾ, ਤਿੱਖਾ ਹੋਊਗਾ, ਉਹਦੇ ਬਾਰੇ ਅਸੀਂ ਕੀ ਸੋਚ ਰਹੇ ਹੋਗੇ ਆ। ਔਰ ਇੱਥੇ ਆਉਣ ਵਾਲੇ ਤੇਰਾਂ ਨੂੰ ਵੱਡਾ ਇਕੱਠ ਕਰਨਾ ਵਾ, ਉਹ ਵੱਡੇ ਇਕੱਠ ਦੇ ਕੀ ਮਹੱਤਵਪੂਰਨ ਅੱਗੇ ਫੈਸਲੇ ਅਸੀਂ ਕਰਾਂਗੇ। ਸਾਰੀਆਂ ਗੱਲਾਂ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਅੱਜ ਬਾਰਾਂ ਵਜੇ ਹੋਣੀ ਆ, ਉਹਦੇ ਵਿੱਚ ਅਸੀਂ ਜਨਤਾ ਦੇ ਸਾਹਮਣੇ ਰੱਖਾਂਗੇ। ਔਰ ਇਹ ਤੋਂ ਗਾਹਾਂ ਜਿਹੜੀ ਆਮ ਆਦਮੀ ਪਾਰਟੀ ਦੀ ਦਿੱਲੀ ਵਿੱਚ ਹਾਰ ਹੋਈ ਆ, ਉਹਦੇ ਬਾਰੇ ਬਸ ਇੰਨਾ ਹੀ ਕਹਿਣਾ ਚਾਹਾਂਗੇ, ਚਲੋ ਕੋਈ ਜਿੱਤੇ ਕੋਈ ਹਾਰੇ, ਇਹ ਇੱਕ ਕਾਰਪੋਰੇਟ ਦੀ ਲੌਬੀ ਦਾ ਕੰਮ ਆ, ਜਿੱਥੋਂ ਉਹਨਾਂ ਨੂੰ ਆਪ ਦਾ ਸਰਮਾਇਆ ਵਾਪਸ ਹੋਣ ਦੀ ਜ਼ਿਆਦਾ ਗੁੰਜਾਇਸ਼ ਹੁੰਦੀ ਆ, ਉਹਨੂੰ ਉਹ ਜਿਤਾ ਦਿੰਦੇ ਨੇ। ਪਰ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿਣਾ ਚਾਹਾਂਗੇ ਵੀ ਆਹ ਪੰਜਾਬ ਆ, ਇਹ ਇਹਦੇ ਨਾਲੋਂ ਵੀ ਬੁਰੀ ਕਰੂਗਾ। ਜਿਹੜੇ ਤੁਹਾਡੇ ਅੰਦਰ ਰਿਟਾਇਰ ਅਫਸਰ ਚਾਣਕਿਆ ਦੀ ਨੀਤੀ ਅਪਣਾ ਰਹੇ ਸੀ ਨਾ, ਉਹ ਚਾਣਕਿਆ ਨੀਤੀ ਦਿੱਲੀ ਵਿੱਚ ਨਹੀਂ ਚੱਲੀ ਤੇ ਪੰਜਾਬ ਵਿੱਚ ਇਹਦੋਂ ਬਾਅਦ ਵੀ ਨਹੀਂ ਚੱਲਣੀ ਹੈਗੀ। ਹਾਂ, ਜਿੰਨਾ ਕੁ ਸਮਾਂ ਬਚ ਗਿਆ, ਜਿੰਨੇ ਵੀ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਲੌਬੀ ਆ, ਉਹ ਆਪਣੀ ਏਕਤਾ ਕਰ ਲੇ, ਦਿੱਲੀ ਦੇ ਮੂੰਹ ਵੱਲ ਨਾ ਦੇਖੋ। ਜਿਹੜਾ ਮਾਡਲ ਹੀ ਫੇਲ ਹੋ ਗਿਆ ਕੇਜਰੀਵਾਲ, ਠੀਕ ਆ ਜੀ, ਭਾਵੇਂ ਕੋਈ ਕਿਸੇ ਦਾ ਨੈਸ਼ਨਲ ਕਨਵੀਨਰ ਆ, ਉਹਨਾਂ ਨੂੰ ਉਹਦੀ ਗੱਲ ਮੰਨਣੀ ਚਾਹੀਦੀ ਆ, ਉਹਨਾਂ ਦਾ ਪਾਰਟੀ ਦਾ ਪ੍ਰੋਟੋਕੋਲ ਆ, ਉਹ ਵੱਖਰੀ ਗੱਲ ਆ। ਪਰ ਪੰਜਾਬ ਅੱਡ ਸੋਚਦਾ, ਅੱਡ ਸਮਝਦਾ। ਇੱਥੇ ਲਾਰਿਆਂ ਨਾਲ ਜਾਂ ਤੁਹਾਨੂੰ ਅਫਸਰਾਂ ਨੇ ਵੋਟਾਂ ਲੈ ਕੇ ਨਹੀਂ ਦੇ ਦੇਣੀਆਂ। ਲੋਕਾਂ ਨਾਲ ਕੀਤੇ ਹੋਏ ਵਾਅਦੇ ਤੁਹਾਨੂੰ ਪੂਰੇ ਕਰਨੇ ਪੈਣੇ ਆ। ਇਹੀ ਅਸੀਂ ਕਹਿਣਾ ਚਾਹਾਂਗੇ। ਧੰਨਵਾਦ।